ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਤੇ ਇੱਕ ਮੱਝ ਆ ਬਈ, ਤਾਜੀ ਸੂਈ ਵੀ ਆ, ਉਹ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਜਿਹੜੀਆਂ ਤੋਕੜ ਗੱਭਣ, ਇਹਨਾਂ ਵਿੱਚੋਂ ਬਈ ਤਿੰਨ ਜਿਹੜੀਆਂ ਤਾਜ਼ੀਆਂ ਸੂਈਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਾ ਜੀ, ਪਿੰਡ ਕੁੱਸਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਨੇੜੇ ਪਿੰਡ ਬਾਈ?
ਨੇੜੇ ਬੌਡੇ ਰਹਿ ਗਏ ਜੀ, ਮੇਨ ਰੋਡ ਤੋਂ ਆਉਂਦੇ ਆ।
ਠੀਕ ਆ। ਮੋਬਾਈਲ ਮੋਬਾਈਲ ਨੰਬਰ ਬੋਲ।
ਦੁਬਾਰਾ ਚੱਕ। ਪਚੱਤਰ ਦੋ ਸੌ ਅਠਾਨਵੇਂ ਚੁਤਾਲੀ ਨੌ ਸੌ ਸੱਠ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਵੀ ਹੈ ਜੀ, ਰਾਤ ਸੂਈ ਆ, ਮਗਰ ਬੱਚਾ ਜੀ।
ਕਦੋਂ? ਠੀਕ ਆ। ਠੀਕ ਆ।
ਤਿੰਨ ਤੋਂ ਚਾਰ ਕੁ ਕਿਲੋ ਬੋਲਾ ਕੱਢਿਆ ਸੀ, ਕੁਛ ਬੱਚੇ ਨੂੰ ਚੁੰਘਾਤਾ ਸੀ।
ਠੀਕ ਆ ਬਾਈ।
ਹਾਂਜੀ।
ਅ ਠੀਕ ਆ ਬਾਈ, ਠੰਡੀ ਠੰਡੀ ਹੂੰ?
ਹਾਂ ਹਾਂ, ਬੱਚਾ ਛੱਡ ਕੇ ਜਿਵੇਂ ਮਰਜ਼ੀ।
ਠੀਕ ਆ ਬਾਈ। ਹੂੰ ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇਹਦਾ ਜਮਾ ਜਾਇਜ਼ ਆ ਜੀ, ਚੌਂਤੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ।
ਮੁੱਲ ਚੌਂਤੀ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ ਬਾਈ, ਬੱਚਾ ਮਗਰ ਬੱਚਾ ਹੈਗਾ। ਅਹ ਵੱਡੀ ਗੱਲ ਗਰਮੀ ਘੱਟ ਮੰਨੂ, ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਚਵਾਈ ਚੁਈ ਕਿਵੇਂ ਆ?
ਚਵਾਈ ਚੁਵੀ ਇੱਕ ਨੰਬਰ ਆ ਜੀ।
ਠੀਕ ਆ ਬਾਈ, ਥਣ ਵਗੈਰਾ ਬਾਈ ਨੇੜ ਤੋਂ ਚੈੱਕ ਕਰ ਲਓ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ। ਅੱਗੇ ਦੋ ਨੰਬਰ ਤੇ ਤੋਕੜ।
ਇਹ ਤੋਕੜ ਆ ਜੀ ਗਾਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਢਾਈ ਕੁ ਮਹੀਨੇ ਜੀ। ਦੁੱਧ ਹੋਊਗਾ ਅੱਠ ਕਿਲੋ ਜੀ।
ਦੁੱਧ ਕਿੰਨਾ? ਖੋਲੀ ਬਾਈ, ਤੋੜ ਕੇ ਦਿਖਾ ਦੇ।
ਟੀਕਾ ਭਰਾਤਾ ਸੀ ਇਹਦੇ, ਹੋ ਗਏ ਤਿੰਨ ਕੁ ਦਿਨ।
ਠੀਕ ਆ ਬਾਈ, ਉਹ ਅੱਜ ਦੋ ਡੰਗ ਚੋ ਕੇ ਲੈ ਜੇ ਬਾਈ।
ਤਿੰਨ ਡੰਗ ਚੋਵੇ ਅਗਲਾ, ਮੁੜ ਕੇ ਲਾਂਭਾ ਲੈਣਾ ਨਹੀਂ ਬਈ।
ਬਹੁਤ ਠੀਕ ਆ ਬਾਈ। ਹੂੰ ਹੂੰ ਕੱਦ ਬੈੱਡ ਠੀਕ ਆ ਬਾਈ, ਆਰਡਰ ਚੰਗਾ, ਥਣ ਥੁਣ ਚੰਗਾ ਲੱਗਿਆ।
ਕੋਈ ਭੂਰ ਸ਼ਰਲੇ ਦੀ ਗਾਰੰਟੀ, ਉਹ ਆਪਣੀ ਗਾਰੰਟੀ ਆ, ਦੁੱਧ ਅਗਲਾ ਚੋ ਕੇ ਲੈ ਕੇ ਜੀ।
ਬਹੁਤ ਠੀਕ ਆ ਬਾਈ। ਮੁੱਲ ਬਾਈ ਇਹਦਾ ਜਾਇਜ਼ ਆ?
ਮੁੱਲ ਜਮਾ ਜਾਇਜ਼ ਆ ਜੀ, ਸੋਲਾਂ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ।
ਸੋਲਾਂ ਹਜ਼ਾਰ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਲੈ ਆਈ ਲੈ ਬਹਿ ਜਾ ਬਾਈ, ਧਾਰਾਂ ਮਾਰਾਂ।
ਥਣ ਚੰਗਾ ਲੱਗਿਆ, ਐਂ ਬਹਿ ਜਾ ਮਾਂ ਦੇ, ਕੋਈ ਚੱਕਰ ਨਹੀਂ। ਚਵਾਈ ਚੈੱਕ ਕਰ ਲਓ ਬਾਈ, ਚਵਾਈ ਚੰਗੀ ਆ ਨਾ,
ਕੋਈ ਭੂਰ ਨਹੀਂ ਸ਼ਰਲਾ ਨਹੀਂ ਕਿਸੇ ਪਸ਼ੂ ਦੀ।
ਉਹ ਠੰਡੀ ਆ ਨਾ ਨਾਲੇ।
ਲੈ ਨਿਆਣਾ ਵੀ ਨਾ ਲਾ ਬਾਈ,
ਹੂੰ ਥਣ ਵੀ ਚੰਗਾ ਬਾਈ।
ਬੱਚੀ ਪਾਲਣ ਨਾਲ ਤਾਂ ਚੰਗਾ ਹੀ ਆ ਯਾਰ, ਬੱਚੀਆਂ ਨਹੀਂ ਦਿੰਦਾ ਹੁਣ ਕੋਈ ਵੀਹ ਹਜ਼ਾਰ।
ਹਾਂ ਬਾਈ, ਸਹੀ ਗੱਲ ਆ। ਅੱਗੇ ਤਿੰਨ ਨੰਬਰ।
ਇਹ ਵੀ ਤੋਕੜੀ ਆ ਬਾਈ।
ਅਹ ਕਿੰਨੇ ਟਾਈਮ ਨੂੰ ਸੂਈ ਵੀ?
ਇਹ ਗਾਈਆਂ ਆਪਾਂ ਦਿੱਤੀਆਂ ਜੀ ਉਹਨਾਂ ਨੂੰ ਸੱਜਣਾ, ਉਹਨਾਂ ਤੋਂ ਲਈਆਂ ਹੋਈਆਂ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਹੁਣ ਸੂਈ ਨੂੰ?
ਹਾਂ, ਇਹਨੂੰ ਵੀ ਸੂਈ ਨੂੰ ਹੋ ਗਏ ਹੋਣਗੇ ਤਿੰਨ ਕੁ ਮਹੀਨੇ।
ਦੁੱਧ ਕਿੰਨਾ ਬਾਈ?
ਦੁੱਧ ਇਹਦੇ ਥੱਲੇ ਹੋਊ ਛੇ ਸੱਤ ਕਿਲੋ।
ਠੀਕ ਆ ਬਾਈ।
ਹਾਂ, ਇਹ ਵੀ ਚਾਹੇ ਬਿਨਾਂ ਨਿਆਣੇ ਤੋਂ ਇਹਦੀਆਂ ਵੀ ਮਾਰ ਦਾਂਗੇ ਧਾਰਾਂ।
ਹੂੰ ਥਣ ਚੰਗਾ ਲੱਗਿਆ ਹਨਾ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਮੁੱਲ ਇਹਦਾ ਪੰਦਰਾਂ ਹਜ਼ਾਰ ਆ, ਜੋੜੇ ਦਾ ਇਕੱਤੀ ਹਜ਼ਾਰ ਆ। ਜੇ ਕੋਈ ਜੋੜਾ ਲਊਗਾ ਚੌਦਾਂ ਚੌਦਾਂ ਦੀਆਂ ਦੇਵਾਂਗੇ, ਅਠਾਈ ਹਜ਼ਾਰ ਦਾ ਕੱਲੀ ਉਵੇਂ ਦੇਵਾਂਗੇ।
ਬਹੁਤ ਠੀਕ ਆ ਬਾਈ। ਮੁੱਲ ਇਹਦਾ ਕੱਲੀ ਦਾ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ ਰੁਪਈਆ ਮੁੱਲ ਆ ਬਾਈ।
ਹਾਂ ਬਾਈ,
ਜੇ ਬਾਈ ਕਹਿੰਦਾ ਜੋੜਾ ਇਕੱਠਾ ਲਓਗੇ ਅਠਾਈ ਹਜ਼ਾਰ ਦਾ ਦੇ ਦਾਂਗੇ, ਠੀਕ ਹੈ ਕਿ ਨਹੀਂ? ਬਣਦਾ ਇਕੱਤੀ ਹਜ਼ਾਰ ਆ ਜੋੜੇ ਦਾ।
ਲੈ ਆਈਂ ਬਹਿ ਜਾ ਬਈ ਇਹਦੇ ਥੱਲੇ ਵੀ।
ਹੂੰ, ਕਹਿੰਦੀ ਕੁਛ ਨਹੀਂ ਹਨਾ।
ਲੈ ਮਾਰ ਦੇ ਕਿੱਦਾਂ ਨਾ।
ਹੂੰ, ਚੋਣ ਚੰਗਾ ਹਨਾ ਇਹਦਾ ਵੀ। ਹੂੰ ਹੂੰ ਓਕੇ ਬਾਈ।
ਚੋਣ ਦੋਨਾਂ ਦੇ ਹੀ ਚੰਗੇ ਆ ਜੀ।
ਅੱਗੇ ਵੀਰੇ ਚਾਰ ਨੰਬਰ ਕਿਹੜਾ,
ਇਹਨੂੰ ਸੂਈ ਨੂੰ ਹੋ ਗਏ, ਇਹ ਤੀਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਸੱਤ ਤੋਂ ਅੱਠ ਦਿਨ।
ਬੱਚਾ ਕੀ ਹੈ?
ਬੱਚਾ ਬੱਚੀ ਹੈ ਜੀ ਮਗਰ।
ਠੀਕ ਆ। ਦੁੱਧ ਕਿੰਨਾ ਬਾਈ ਹੁਣ?
ਹਾਂਜੀ, ਦੁੱਧ ਹੁਣ ਹੋਊਗਾ ਪੰਦਰਾਂ ਸੋਲਾਂ ਕਿਲੋ ਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਚੰਗੀ ਆ ਬੜ, ਰਾਜੀ ਆ ਬਾਈ, ਤੇ ਬੱਚਾ ਬੱਚੀ ਬੱਚੀ ਚੰਗੀ ਆ ਹਨਾ।
ਬੱਚੀ ਸਹੀ ਹਾਲ ਚ ਆ ਗਈ।
ਸਹੀ ਆ। ਮੁੱਲ ਕੀ ਇਹਦਾ ਜਾਇਜ਼ ਆ?
ਇਹ ਜਮਾਂ ਜਾਇਜ਼ ਆ ਜੀ, ਗਰਮੀ ਵਾਲਾ ਪੰਜਾਹ ਹਜ਼ਾਰ ਮੁੱਲ, ਅੜਤਾਲੀ ਹਜ਼ਾਰ ਦੀ ਦੇਣੀ ਹੈ ਜੀ, ਕੋਈ ਪੰਤਾਲੀ ਵਾਲਾ ਵੀ ਨਾ ਫੋਨ ਲਾਵੇ।
ਠੀਕ ਆ ਬਾਈ, ਪੰਜਾਹ ਹਜ਼ਾਰ ਮੁੱਲ ਆ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ,
ਬਾਈ
ਕੌਣ ਦਿੰਦਾ ਬਈ ਯਾਰ ਏਡੀ ਬੈੜ।
ਥਣ ਵਗੈਰਾ ਨੇੜ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਰਾਜੀ ਰੂਜੀ ਚੰਗੀ ਹੈ ਕਰਮਾਂ ਵਾਲੀ।
ਹਾਂ ਬਈ, ਇਹ ਵੀ ਲੈ ਆਈਂ ਬਹਿ ਜਾ ਬਈ, ਲੈ ਨਿਆਣਾ ਵੀ ਨਾ ਲਾ ਲੈ।
ਹੂੰ, ਠੰਡੀ ਆ ਨਾ ਪੂਰੀ, ਕਹਿੰਦੀ ਬਾਈ ਕਰਮ ਵਾਲੀ ਕੁਛ ਨਹੀਂ। ਅੱਗੇ ਬਾਈ ਪੰਜ ਨੰਬਰ, ਅਹ ਕਿਹੜਾ ਸੂਆ,
ਇਹ ਇਹ ਤਿਲ ਆ ਬਈ, ਇਹ ਹੋਊ ਦੂਜਾ ਸੂਆ ਬਈ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਏ ਦਸ ਬਾਰਾਂ ਕੁ ਦਿਨ ਬਈ।
ਬੱਚਾ ਕੀ ਹੈ ਜੀ?
ਬੱਚਾ ਬਈ,
ਠੀਕ ਆ ਬਾਈ। ਦੁੱਧ ਕਿੰਨਾ ਹੁਣ?
ਦੁੱਧ ਹੋਊ ਵੀਰੇ ਨੌ ਦਸ ਕਿਲੋ
ਠੀਕ ਆ। ਮੁੱਲ ਕੀ ਆ?
ਬਾਈ, ਦੇ ਦਾਂਗੇ ਅਠਾਰਾਂ ਹਜ਼ਾਰ ਦੀ, ਮਾਂ ਤਨ ਕਰ ਦਾਂਗੇ।
ਮਾਨਤਾਨ ਹੋ ਜੂ। ਅਠਾਰਾਂ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਰੰਗ ਰੂਪ ਚੰਗਾ ਗਾ, ਫੇਸ ਚੰਗਾ, ਥਣ ਬਹੁਤ ਚੰਗਾ ਲੱਗਿਆ ਨਾ।
ਹਾਂ, ਥਣ ਤਿੰਨਾਂ ਦੀ ਗਾਰੰਟੀ ਹੋਊਗੀ। ਉਹ ਤਾਂ ਆਪਣੀ ਤਾਂ ਲਈ ਵੀ ਸੀ ਬਾਈ ਬਿਆਲੀ ਹਜ਼ਾਰ ਦੀ, ਆਪਣੇ ਘਰੇ ਤਿਲ ਹੋ ਗਈ ਯਾਰ।
ਠੀਕ ਆ। ਹੂੰ, ਲੈ ਬਾਈ, ਤਿੰਨਾਂ ਥਣਾਂ ਚੋਂ ਬਾਈ ਕਹਿੰਦਾ ਓਕੇ, ਇੱਕ ਥਣ ਦੀ ਢਿੱਲ ਆ ਬਾਈ। ਕਿਹੜਾ ਸੂਆ ਸੂਈ ਆ ਮੱਝ ਬਾਈ?
ਇਹ ਸੂਈ ਹੈ ਜੀ ਤੀਜਾ ਸੂਆ ਓਰੀਜਨਲ, ਇਹ ਤਾਂ ਸੁਬਾਹ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਅੱਜ।
ਹਾਂਜੀ, ਜੇਰ ਉਹ ਪਈ ਆ, ਬੱਚਾ ਕੱਟੀ ਆ ਜੀ ਮਗਰ।
ਬੱਚਾ ਕੀ ਹੈ? ਕੱਟੀ ਚੰਗੀ ਆ ਨਾ।
ਹਾਂਜੀ,
ਆ ਜੇਰ ਵੀ ਬਾਈ ਆ ਰੱਖੀ ਬੈਠਾ। ਠੀਕ ਆ ਬਾਈ। ਕਿੰਨਾ?
ਦੁੱਧ ਦਊ ਮੈਂ ਪੰਦਰਾਂ ਤੋਂ ਸੋਲਾਂ ਕਿਲੋ, ਹਜੇ ਚਾਰ ਕਿਲੋ ਦੁੱਧ ਕੱਢਿਆ ਵਾ ਮੈਂ ਇਹਨਾਂ ਨਾਲੇ।
ਠੀਕ ਆ ਬਾਈ।
ਹਾਂ ਬਾਈ, ਇਹ ਮੁੱਲ ਬਾਈ ਕਰਾਉਣ ਨੂੰ ਹੋਰ ਕਿਸੇ ਕੋਲੇ ਹੁੰਦੀ ਤਾਂ ਇੱਕ ਲੱਖ ਪੰਜ ਦਸ ਹੀ ਕਰਦਾ ਅਗਲਾ।
ਤੇ ਮੁੱਲ ਕੀ ਇਹਦਾ ਜਾਇਜ਼ ਆ? ਹੂੰ,
ਆਪਾਂ ਮੁੱਲ ਨਹੀਂ ਕਰਨਾ, ਬਸ ਦੇਣ ਲੈਣੀ ਆ ਬਾਨਵੇਂ ਦੀ ਮੈਂ ਦੇਣੀ।
ਬਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ।
ਹਾਂ,
ਸੂਈ ਸਵਾਈ ਆ, ਬੱਚਾ ਮਗਰ ਕੱਟੀ ਆ, ਜੇਰ ਵੀ ਬਾਈ ਰੱਖੀ ਬੈਠਾ।
ਅਗਲਾ ਆਪਦਾ ਦੁੱਧ ਚੋ ਕੇ ਹੁਣ ਵੀ ਬੋਲਾ ਹੋਊਗਾ ਅੱਠ ਤੋਂ ਨੌ ਕਿਲੋ।
ਹੂੰ, ਨੀਲੀ ਰਾਵੀ ਚ ਵੀ ਪੈਂਦੇ ਆ ਨਾ, ਨੀਲੀ ਰਾਵੀ ਦੇ ਬੱਚੇ ਬਹੁਤ।
ਨੀਲੀ ਰਾਵੀ ਦੀਆਂ ਹੀ ਆ ਸਾਰੀਆਂ ਨਿਸ਼ਾਨੀਆਂ ਬਾਈ, ਨੀਲੀ ਰਾਵੀ ਦੇ ਮੈਂ ਆਪਾਂ ਨੂੰ ਵੀ ਪਤਾ ਬਾਈ ਕਿੰਨੀ ਘੱਟ ਮਿਲਦੀ।
ਹੂੰ, ਸਹੀ ਗੱਲ ਹੈ। ਹੂੰ, ਸਹੀ ਗੱਲ ਆ ਬਾਈ।
ਥਣ ਥੁਣ ਬੜਾ ਚੰਗਾ ਲੱਗਿਆ ਮੈਨੂੰ।
ਹੂੰ, ਚੰਗੀ ਆ ਬਾਈ ਮੱਝ, ਰਾਜੀ ਰੂਜੀ ਚੰਗੀ ਆ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਚ।
ਜੇਰ ਦੀ ਭੂਰ ਸ਼ਰਲੇ ਦੀ ਗਾਰੰਟੀ ਆ, ਜੇਰ ਤਾਂ ਪਈ ਆ, ਦਿਖਾ ਦਿਓ ਜੀ।
ਹਾਂ, ਜੇ ਤਾਂ ਬਾਈ ਠੀਕ ਆ ਬਾਈ, ਮੁੱਲ ਜਾਇਜ਼ ਆ ਬਾਈ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਤੋਕੜ ਮੈਂ ਹੀ ਦਿੰਦਾ ਅਗਲਾ ਜੀ ਇਹ ਜੀ ਦਾ ਸੱਤਰ ਪਝੱਤਰ ਹਜ਼ਾਰ ਨੂੰ।
ਧੰਨਵਾਦ। ਸਹੀ ਗੱਲ ਆ ਬਾਈ।